ਸਤਿ ਸ੍ਰੀ ਅਕਾਲ ਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਤੱਕ ਬਹੁਤ ਪਾਰਟੀਆਂ ਉੱਨੀ ਸੌ ਸੰਤਾਲੀ ਤੋਂ ਬਾਅਦ ਪੰਜਾਬ ਦੇ ਵਿੱਚ ਸੈਂਟਰ ਦੇ ਵਿੱਚ ਆਈਆਂ। ਅਸੀਂ ਸੈਂਟਰ ਦੀ ਗੱਲ ਕਰੀਏ ਚਾਹੇ ਨਾ ਕਰੀਏ, ਪਰ ਸਾਨੂੰ ਪੰਜਾਬ ਦੀ ਗੱਲ ਕਰਨੀ ਬਹੁਤ ਜ਼ਰੂਰੀ ਹੈ। ਪੰਜਾਬ ਦਾ ਇੱਕ ਸਮਾਂ ਜਦੋਂ ਕਿ ਖਸਖਸ ਦੀ ਖੇਤੀ ਹੁੰਦੀ ਸੀ ਪੰਜਾਬ ਦੇ ਵਿੱਚ, ਅਤੇ ਕੋਈ ਬਹੁਤਾ ਚਿਰ ਨਹੀਂ ਚੱਲੀ। ਸੰਤਾਲੀ ਦੀ ਵੰਡ ਤੋਂ ਬਾਅਦ ਛੇਤੀ ਹੀ ਇਸ ਨੂੰ ਬੰਦ ਕਰ ਦਿੱਤਾ ਗਿਆ। ਇਹਨਾਂ ਲੋਕਾਂ ਦੀ ਬੰਦ ਕਰਨ ਦੀ, ਠੇਕੇ ਬੰਦ ਕਰਨ ਦੀ ਪੋਸਤ ਅਫੀਮ ਦੇ ਅਤੇ ਖਸਖਸ ਖੇਤੀ ਬੰਦ ਕਰਨ ਦਾ ਮਨਸੂਬਾ ਅਸਲ ਕੀ ਸੀ? ਜਾਂ ਬਲੈਕ ਕਰਨ ਬਾਰੇ ਜਾਂ ਕੋਈ ਹੋਰ ਵਿਉਂਤ ਸੁੱਝੀ ਇਹਨਾਂ ਨੂੰ? ਇਸ ਦੇ ਬਾਰੇ ਤਾਂ ਜਾਂ ਤਾਂ ਉਹ ਪਰਮਾਤਮਾ ਵਾਹਿਗੁਰੂ ਅਕਾਲ ਪੁਰਖ ਜਾਣਦਾ ਅਤੇ ਜਾਂ ਫਿਰ ਇਹ ਬੰਦੇ ਸੀ ਜਿਹੜੇ ਜਿਨ੍ਹਾਂ ਨੇ ਬੰਦ ਕੀਤੇ ਆ ਇਹ ਕੰਮ, ਇਹ ਜਾਣਦੇ ਆ। ਕਿਉਂਕਿ ਬੰਦੇ ਦੀ ਅੰਦਰੂਨੀ ਜਿਹੜਾ ਮਨਸੂਬਾ ਹੁੰਦਾ ਨਾ, ਉਹਦੇ ਬਾਰੇ ਹੋਰ ਦੂਜਾ ਕੋਈ ਨਹੀਂ ਜਾਣ ਸਕਦਾ। ਇੱਕ ਸਮਾਂ ਆਇਆ, ਬਲੈਕ ਬਹੁਤ ਵੱਡੇ ਪੱਧਰ 'ਤੇ ਪੰਜਾਬ ਦੇ ਵਿੱਚ ਪਹਿਲਾਂ ਤੋਂ ਹੀ ਹੋ ਰਹੀ ਹੈ, ਪਰ ਕਿਸੇ ਨੇ ਇਸ ਗੱਲ ਵੱਲ ਧਿਆਨ ਹੀ ਨਹੀਂ ਦਿੱਤਾ ਕਿ ਪੰਜਾਬ ਦੇ ਵਿੱਚ ਇਹਦੀ ਖੇਤੀ ਕਿਉਂ ਬੰਦ ਕਰਵਾਈ ਗਈ ਅਤੇ ਹੋਣੀ ਚਾਹੀਦੀ ਹੈ ਜਾਂ ਨਹੀਂ। ਪੈਸੇ ਦੇ ਭੁੱਖੇ ਲੋਕਾਂ ਨੇ, ਕਰਮਚਾਰੀਆਂ ਨੇ, ਲੀਡਰਾਂ ਨੇ ਪੈਸਿਆਂ ਦੇ ਨਾਲ ਆਪਣੇ ਘਰ ਭਰੀ ਗਏ ਹੈ, ਪਰ ਪੰਜਾਬ ਦੇ ਲੋਕਾਂ ਨੂੰ, ਜਨਤਕ ਨੂੰ ਕੀ ਸਹੂਲਤ ਦੀ ਲੋੜ ਹੈ, ਜਾਂ ਇਹਨੂੰ ਸਸਤੀ ਕਰੀਏ ਕਿ ਫਰੀ ਦੇਣ ਵਾਲਾ ਕੀ ਹੈ, ਬਜ਼ੁਰਗਾਂ ਨੂੰ ਕਿਵੇਂ ਸਾਂਭਣਾ, ਪੰਜਾਬ ਦੇ ਲੋਕਾਂ ਦੇ ਵੱਲ ਸਰਕਾਰਾਂ ਨੇ ਕਿਸੇ ਨੇ ਵੀ ਧਿਆਨ ਨਹੀਂ ਦਿੱਤਾ। ਜਦੋਂ ਵੋਟਾਂ ਆਉਂਦੀਆਂ ਉਦੋਂ ਪਾਰਟੀਆਂ ਐਲਾਨ ਕਰਦੀਆਂ। ਇੱਕ ਦੌਰ ਅਜਿਹਾ ਆਇਆ ਪੰਜਾਬ ਦੇ ਉੱਤੇ ਕਿ ਚੁਰਾਸੀ ਦਾ ਦੌਰ ਦੇ ਨਾਮ ਦੇ ਨਾਲ ਉਹ ਸਮਾਂ ਮਸ਼ਹੂਰ ਹੈ, ਪਰ ਇਹ ਅਸਲ ਵਿੱਚ ਦੌਰ ਬਿਆਸੀ ਤੋਂ ਸ਼ੁਰੂ ਹੋ ਗਿਆ ਸੀਗਾ।
ਤੇ ਪਚਾਨਵੇਂ ਤੱਕ ਬਹੁਤ ਜ਼ਿਆਦਾ ਹੀ ਖਾੜਕੂਵਾਦ ਦੇ ਨਾਮ ਦੇ ਨਾਲ, ਅੱਤਵਾਦ ਦੇ ਨਾਮ ਦੇ ਨਾਲ ਇਸ ਦੌਰ ਨੂੰ ਕੋਈ ਵੀ ਆ ਯਾਦ ਕਰਦਾ। ਪਰ ਇਹ ਦੌਰ ਪੈਦਾ ਕਿਹਦਾ ਕੀਤਾ ਹੋਇਆ ਸੀ? ਨੌਜਵਾਨਾਂ ਨੂੰ ਮਾਰਨਾ, ਉਹਨਾਂ ਦੀਆਂ ਜ਼ਮੀਨਾਂ ਵਿਕਵਾ ਕੇ ਕਈ ਲੱਖਾਂ ਦੇ ਹਿਸਾਬ ਦੇ ਨਾਲ ਆ ਪੈਸੇ ਲੈਣੇ ਮੁਲਾਜ਼ਮਾਂ ਨੇ, ਪੁਲਿਸ ਅਫਸਰਾਂ ਨੇ। ਖਾੜਕੂ ਦੇ ਨਾਂ ਤੇ ਅਨੇਕਾਂ ਹੀ ਨੌਜਵਾਨ, ਅਨੇਕਾਂ ਦਾ ਕਹਿਣਾ ਭਾਵ ਜਿਹਦੀ ਗਿਣਤੀ ਨਾ ਹੋਵੇ ਕੋਈ, ਪਰ ਮੇਰੇ ਹਿਸਾਬ ਦੇ ਨਾਲ ਕਈ ਲੱਖਾਂ ਨੌਜਵਾਨ ਉਹਨਾਂ ਸਮਿਆਂ ਦੇ ਵਿੱਚ ਸਰਕਾਰ ਨੇ ਮਾਰ ਦਿੱਤੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ। ਕਈ ਵਾਰ ਤੁਸੀਂ ਵੀਡੀਓ ਸੁਣੀਆਂ ਹੋਣੀਆਂ ਉਹਨਾਂ ਟਾਈਮਾਂ ਦੇ ਜਿਹੜੇ ਮੁਲਾਜ਼ਮ, ਚੰਗੀ ਨੀਤੀ ਵਾਲੇ ਮੁਲਾਜ਼ਮ ਵੀ ਜਿਹੜੇ ਸੀਗੇ ਨਾ, ਉਹ ਦੱਸਦੇ ਆ ਇਹਨਾਂ ਗੱਲਾਂ ਨੂੰ ਅਤੇ ਪਤਾ ਵੀ ਆ ਇਸ ਗੱਲ ਦਾ। ਗੁਰਦੁਆਰਿਆਂ ਦੇ ਵਿੱਚ ਜਾ ਕੇ, ਖੇਤਾਂ ਦੇ ਵਿੱਚ ਰਹਿਣ ਵਾਲੇ ਲੋਕਾਂ ਦੇ ਘਰੇ ਜਾ ਕੇ ਪਹਿਲਾਂ ਸਿੱਖ ਬਣ ਕੇ ਚੋਲੇ ਪਾ ਕੇ ਸ਼੍ਰੀ ਸਾਹਿਬ ਉੱਤੋਂ ਦੀ ਪਾ ਲੈਣੇ, ਕੰਧਾਂ ਟੱਪ ਜਾਣੀਆਂ। ਅਸਲਾ ਤਾਂ ਤੁਹਾਨੂੰ ਪਤਾ ਹੀ ਹੈ ਸਰਕਾਰ ਕੋਲੇ ਵਾਧੂ ਹੁੰਦਾ, ਅਤੇ ਜਾ ਕੇ ਅਗਲਿਆਂ ਨੂੰ ਉਠਾ ਲੈਣਾ, ਰੋਟੀ ਛਕਣੀ ਹੈ ਜੀ। ਜੋ ਚੀਜ਼ ਹੈਗੀ ਆ ਰੋਹਬ ਦੇ ਨਾਲ ਉਹਨਾਂ ਤੋਂ ਬਣਵਾਉਣੀ, ਮੀਟ ਮਾਸ ਆਦਿਕ ਖਾਣਾ। ਅਗਲੇ ਦਿਨ ਹੀ ਉਸੇ ਘਰ 'ਤੇ ਛਾਪਾ ਮਾਰ ਕੇ ਉਹਦੇ ਸਾਰੇ ਜੀਆਂ ਨੂੰ ਫੜ ਲੈਣਾ, ਪੈਸਾ ਬਟੋਰਨਾ। ਤਰੱਕੀਆਂ ਦੇ ਨਾਂ 'ਤੇ ਇੰਨਾ ਪੰਜਾਬ ਦਾ ਘਾਣ ਕੀਤਾ ਪੁਲਿਸ ਨੇ ਬਹੁਤ ਜ਼ਿਆਦਾ। ਹੁਣ ਤੱਕ ਇੱਕ ਵੀ ਸਰਕਾਰ ਅਜਿਹੀ ਨਹੀਂ ਆਈ ਜਿਹੜੀ ਉਹਨਾਂ ਮੁਲਾਜ਼ਮਾਂ ਨੂੰ ਸਜ਼ਾ ਦੇ ਸਕੇ, ਉਹਨਾਂ ਨੂੰ ਰਿਟਾਇਰ ਕਰ ਸਕੇ, ਨਵੇਂ ਨੌਜਵਾਨਾਂ ਦੀ ਭਰਤੀ ਕਰ ਸਕੇ। ਕੀ ਸਮਝਿਆ ਜਾਵੇ, ਸਰਕਾਰਾਂ ਜਿਹੜੇ ਬੰਦੇ ਨੁਮਾਇੰਦੇ ਚੁਣੇ ਜਾਂਦੇ ਉਹ ਮੈਂਟਲ ਹੈ ਕਿ ਉਹਨਾਂ ਦਾ ਧਿਆਨ ਹੀ ਹੈ ਨਹੀਂ ਪੰਜਾਬ ਵੱਲ? ਦੋਸਤੋ, ਬਾਕੀ ਗੱਲ ਅਗਲੀ ਵੀਡੀਓ 'ਚ ਕਰਾਂਗੇ, ਵੀਡੀਓ ਲੰਮੀ ਹੋ ਜਾਣੀ ਹੈ। ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।